24 ਜਨਵਰੀ 2024 ਨੂੰ ਪੰਜਾਬ ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਨੇ ਉੱਥੇ ਵਿਜ਼ਿਟ ਕੀਤਾ ਸੀ ਔਰ ਕਮੇਟੀ ਨੇ ਇਹ ਦੇਖ ਵੀ ਲਿਆ ਕਿ ਇਹ ਜੈਨੂਇਨ ਹੈ, ਇਹਨੂੰ ਸ਼ਾਮਿਲ ਕਰਾਇਆ ਜਾ ਸਕਦਾ ਹੈ ਔਰ ਜ਼ਰੂਰੀ ਵੀ ਹੈ। ਹੁਣ ਮਾਨਯੋਗ ਸਪੀਕਰ ਸਾਹਿਬ, 11 ਪੰਚਾਇਤਾਂ ਨੇ ਮੱਤਾ ਪਾਸ ਕਰਕੇ ਦੇ ਦਿੱਤਾ। ਇੱਕ ਪੰਚਾਇਤ ਤਾਂ ਛੋਟੀ ਸੀ ਹੈ, ਚਾਂਦ ਐਵਨਿਊ 2 ਕਿਹਾ ਜਾਂਦਾ ਹੈ, 150 ਵੋਟ ਹੈ ਉੱਥੇ, ਤਾਂ ਉਹ ਚਾਂਦ ਐਵਨਿਊ ਦਾ ਹੀ ਹਿੱਸਾ ਹੈ ਪੰਚਾਇਤ ਦਾ ਇੱਕ ਤਰੀਕੇ ਦੇ ਨਾਲ। ਮੇਰੀ ਬੇਨਤੀ ਹੈ ਮਾਨਯੋਗ ਸਪੀਕਰ ਸਾਹਿਬ ਕਿ ਜਦੋਂ ਪੰਜਾਬ ਵਿਧਾਨ ਸਭਾ ਦੀ ਕਮੇਟੀ ਨੇ, ਉਹ ਵੀ ਪੰਚਾਇਤੀ ਰਾਜ ਕਮੇਟੀ ਨੇ ਰਿਕਮੈਂਡ ਕਰ ਦਿੱਤਾ ਔਰ ਪੰਚਾਇਤ ਚਾਹੇ ਨਵੀਂ ਪੰਚਾਇਤ ਹੋਵੇ, ਚਾਹੇ ਪੁਰਾਣੀ ਪੰਚਾਇਤ ਹੋਵੇ, ਜੋ ਮੱਤਾ ਪਾਸ ਹੋ ਗਿਆ ਹੈ ਔਰ ਪਾਸ ਕਰਕੇ ਡੀਡੀਪੀਓ ਦੇ ਆਫਿਸ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਦੇ ਦਫ਼ਤਰ ਆ ਗਿਆ ਹੈ, ਤਾਂ ਫਿਰ ਮੈਂ ਤੇ ਇਹੀ ਬੇਨਤੀ ਕਰਾਂਗਾ ਕਿ ਦੁਬਾਰਾ ਮੱਤਾ ਪਾਸ ਕਰਾਉਣ ਦੀ ਲੋੜ ਨਹੀਂ ਹੈ। ਜੋ ਮੱਤਾ ਪਾਸ ਹੋਇਆ ਹੈ, ਉਹਦੇ ਆਧਾਰ ਤੇ ਕਾਰਵਾਈ ਹੋਵੇ, ਕਿਉਂਕਿ ਇਹ ਮੱਤਾ ਪਾਸ ਕਰਕੇ 28/3/2024 ਨੂੰ ਡੀਡੀਪੀਓ ਨੇ ਭੇਜ ਦਿੱਤਾ ਸੀ ਤੇ ਇਹ ਪ੍ਰੋਸੈਸ ਕਾਫੀ ਲੰਮਾ ਹੋ ਜਾਏਗਾ। ਔਰ ਪ੍ਰੋਬਲਮ ਇਹ ਹੈ ਕਿ ਸਰ, ਪਾਣੀ, ਸੀਵਰੇਜ ਤੇ ਗਾਰਬੇਜ ਲਿਫਟਿੰਗ, ਇਹ ਕੋਈ ਪੁੱਛਣ ਵਾਲਾ ਨਹੀਂ ਹੈ। ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਸਰ, ਬਹੁਤ ਜ਼ਿਆਦਾ ਪਰੇਸ਼ਾਨ ਨੇ। ਤੇ ਨਵੇਂ ਮੱਤੇ ਦੇ ਵਿੱਚ ਜੇਕਰ ਅਸੀਂ ਜਾਂਦੇ ਹਾਂ ਤਾਂ ਉਹ ਬਹੁਤ ਸਮਾਂ ਲੱਗ ਜਾਏਗਾ। ਔਰ ਇਹ ਚਿੱਠੀ ਹੈ ਸਰ, ਚਿੱਠੀ ਹੈ 28/3/2024 ਦੀ। ਇਸ ਚਿੱਠੀ ਦੇ ਆਧਾਰ ਤੇ ਕਾਰਵਾਈ ਹੋ ਸਕਦੀ ਹੈ। ਦੂਸਰੀ ਗੱਲ, ਮਾਨਯੋਗ ਮੰਤਰੀ ਸਾਹਿਬ ਨੇ ਕਾਫੀ ਚੰਗੇ ਤਰੀਕੇ ਦੇ ਨਾਲ ਗੱਲ ਕੀਤੀ, ਲੇਕਿਨ ਹੈ ਕਿ ਜਦੋਂ ਕਾਰਪੋਰੇਸ਼ਨ ਦਾ ਹਾਊਸ, ਜੋ ਹਾਊਸ ਹੈ, ਮਤਲਬ ਟੈਨਿਓਰ ਪੂਰਾ ਹੋ ਗਿਆ, ਹਾਊਸ ਹੋਂਦ ਦੇ ਵਿੱਚ ਨਹੀਂ ਹੈ, ਫਿਰ ਵੀ ਜੋ ਕਮਿਸ਼ਨਰ ਕਾਰਪੋਰੇਸ਼ਨ ਹੁੰਦਾ ਹੈ, ਉਹਦੇ ਕੋਲ ਹਾਊਸ ਦਾ ਪਾਵਰ ਹੁੰਦਾ ਹੈ, ਬਜਟ ਵੀ ਪਾਸ ਹੁੰਦਾ ਹੈ ਸਰ। ਜੇਕਰ ਬਜਟ ਪਾਸ ਹੋ ਸਕਦਾ ਹੈ ਤਾਂ ਇਹ ਵੀ ਪਾਸ ਹੋ ਸਕਦਾ ਸੀ। ਤੇ ਇਸ ਕਰਕੇ ਇੱਕ ਅਣਗਹਿਲੀ ਹੈ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਕਿ ਜੇਕਰ ਬਜਟ ਕੱਲੇ ਕਮਿਸ਼ਨਰ ਪਾਸ ਕਰ ਸਕਦਾ ਹੈ ਤੇ ਇਸ ਦੇ ਉੱਤੇ ਵੀ ਫੈਸਲਾ ਉਹ ਲੈ ਸਕਦੇ ਸੀ। ਔਰ ਬਾਰ-ਬਾਰ ਅਸੀਂ ਉਹਨਾਂ ਨੂੰ ਮਤਲਬ ਬੇਨਤੀ ਵੀ ਕਰਦੇ ਰਹੇ ਹਾਂ ਔਰ ਹਰ ਲੈਵਲ ਤੇ ਅਸੀਂ ਗੱਲ ਕਰਦੇ ਰਹੇ ਹਾਂ।
ਤੁਸੀਂ ਕੁਐਸਚਨ ਪੁੱਛੋ ਜੀ।
ਤੇ ਇਹੀ ਬੇਨਤੀ ਹੈ ਸਰ ਕਿ ਇਸ ਪੁਰਾਣੇ ਮੱਤੇ ਦੇ ਆਧਾਰ ਤੇ ਕਾਰਵਾਈ ਕਰ ਦੇਣ ਮੰਤਰੀ ਸਾਹਿਬ, ਇਹਨਾਂ ਦੀ ਮਿਹਰਬਾਨੀ ਹੋਗੀ।
ਕੀ ਤੁਸੀਂ ਪੁਰਾਣੇ ਮਤੇ ਦੇ ਹਿਸਾਬ ਤੇ ਕਾਰਵਾਈ ਕਰ ਸਕਦੇ ਹੋ ਮੰਤਰੀ ਸਾਹਿਬ?
ਮਾਨਯੋਗ ਸਪੀਕਰ ਸਾਹਿਬ, ਜਿਹੜਾ ਮਤਾ ਪਿਆ ਸੀ ਉਹ ਪਿਛਲੀਆਂ ਪੰਚਾਇਤਾਂ ਨੇ ਪਾਇਆ ਸੀਗਾ। ਜਦੋਂ ਪੰਚਾਇਤ ਇਲੈਕਸ਼ਨ ਹੋਈ ਪੂਰੇ ਪੰਜਾਬ ਵਿੱਚ, ਨਵੀਆਂ ਪੰਚਾਇਤਾਂ ਗਠਿਤ ਹੋ ਗਈਆਂ ਤੇ ਉਹਨਾਂ ਦਾ ਹੁਣ ਆਪਣਾ ਅਧਿਕਾਰ ਹੈ ਕਿ ਉਹਨਾਂ ਵੱਲੋਂ ਨਵਾਂ ਮਤਾ ਪੈਣਾ ਚਾਹੀਦਾ ਹੈਗਾ ਤੇ ਤਦੀ ਅਸੀਂ ਉਸ ਪ੍ਰੋਸੈਸ ਨੂੰ ਅਸੀਂ ਫੋਲੋ ਕਰਦੇ ਹਾਂ ਜੀ।
Thank you. ਠੀਕ ਹੈ ਕੁੰਵਰ ਜੀ, ਤੁਹਾਡੀ ਗੱਲ ਆ ਗਈ। ਕੁੰਵਰ ਜੀ।
ਪਾਸ ਕਰਾਇਆ ਜਾਵੇ। ਔਰ ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਦਾ ਰਿਕਮੈਂਡੇਸ਼ਨ ਹੈ ਸਰ 24 ਜਨਵਰੀ ਦਾ, 24 ਜਨਵਰੀ 2024 ਦਾ। ਤਾਂ ਮੇਰੀ ਬੇਨਤੀ ਹੈ ਸਰ, ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਸਰ, ਡੇ ਟੂ ਡੇ ਸਮੱਸਿਆ ਹੈ।
ਤੁਸੀਂ ਸਵਾਲ ਕਰੋ ਜੀ, ਬੇਨਤੀ ਨਹੀਂ ਜੀ, ਸਵਾਲ।
ਸਵਾਲ ਇਹ ਹੈ ਸਰ ਕਿ ਮੈਂ ਇਹ ਮੰਗ ਕਰਦਾ ਹਾਂ ਸਰ, ਇਹੀ ਮੇਰਾ ਪ੍ਰਸ਼ਨ ਹੈ ਕਿ ਇਹ ਜਿਹੜੇ 12 ਪੰਚਾਇਤ ਨੇ ਉੱਤਰੀ ਹਲਕੇ ਦੇ, ਅੰਮ੍ਰਿਤਸਰ ਉੱਤਰੀ ਹਲਕੇ ਦੇ, ਇਹਨਾਂ ਪੰਚਾਇਤਾਂ ਨੂੰ ਮੰਤਰੀ ਸਾਹਿਬ ਜੇਕਰ ਚਾਹਣਗੇ, ਹਿਦਾਇਤ ਕਰ ਦੇਣਗੇ ਕਾਰਪੋਰੇਸ਼ਨ ਕਮਿਸ਼ਨਰ ਨੂੰ, ਤਾਂ ਉਹ ਕਾਰਵਾਈ ਸ਼ੁਰੂ ਕਰ ਸਕਦੇ ਨੇ। ਇਹ 28/3/2024 ਵਾਲੀ ਚਿੱਠੀ ਹੈ, ਪਲੱਸ ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਦਾ ਰਿਕਮੈਂਡੇਸ਼ਨ ਹੈ। ਜੋ ਕਮੇਟੀ ਹੁੰਦੀ ਹੈ ਸਰ, ਉਹ ਵਿਧਾਨ ਸਭਾ ਦੇ ਬਰਾਬਰ ਹੁੰਦੀ ਹੈ ਸਰ। ਤੇ ਜਦੋਂ ਵਿਧਾਨ ਸਭਾ ਤੋਂ ਉੱਪਰ ਦੀ ਕੋਈ ਸੰਸਥਾ ਨਹੀਂ ਹੈ ਸਰ, ਤੇ ਇਸ ਕਰਕੇ ਵਿਧਾਨ ਸਭਾ ਦੀ ਜੋ ਸੰਸਥਾ ਹੈ, ਪੰਚਾਇਤੀ ਰਾਜ ਕਮੇਟੀ ਹੈ, ਉਸ ਨੂੰ ਮੂਲ ਰੱਖਦੇ ਹੋਏ ਉਹਦੇ ਉੱਤੇ ਕਾਰਵਾਈ ਕਰਾਈ ਜਾਵੇ sir. Thank you very much.